ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਸੰਗਰੂਰ ਦੇ ਵਿੱਚ ਪਿੰਗਲਵਾੜੇ ਦੇ ਵਿੱਚ ਆਏ ਸੀਗੇ ਤੇ ਮੈਂ ਕੁਝ ਭਰਾਵਾਂ ਨੂੰ ਦੱਸਣਾ ਚਾਹੁੰਦਾ, ਇੱਥੇ ਇਹਨਾਂ ਮੈਨੇਜਰ ਨਾਲ ਗੱਲਬਾਤ ਕਰਕੇ ਪਤਾ ਚੱਲਿਆ ਵੀ ਉਰੇ ਤੁਸੀਂ ਫਲ ਫਲ ਸਬਜ਼ੀਆਂ, ਦਾਲਾਂ, ਸਾਬਣ, ਘਿਓ, ਇੱਕ ਤਾਂ ਰਿਫਾਇੰਡ ਘਿਓ ਨਹੀਂ ਲੈ ਕੇ ਆਉਣਾ, ਦੇਸੀ ਘਿਓ ਲਿਆਓ, ਠੀਕ ਹੈ ਜੀ, ਸਰ੍ਹੋਂ ਦਾ ਤੇਲ ਲਿਆਓ। ਇੱਕ ਲਾਲ ਮਿਰਚਾਂ ਨਹੀਂ ਲੈ ਕੇ ਆਉਣੀਆਂ, ਹਰੀਆਂ ਮਿਰਚਾਂ, ਹਰੇਕ ਫਲ ਲਿਆ ਸਕਦੇ ਹੋ, ਹਰੇਕ ਸਬਜ਼ੀ ਲਿਆ ਸਕਦੇ ਹੋ, ਹਰੇਕ ਦਾਲ ਲਿਆ ਸਕਦੇ ਹੋ। ਬਾਕੀ ਇਹ ਕੋਈ ਵੀ ਉਹ ਨਹੀਂ ਕਰਦੇ, ਪੋਸਟਰ ਨਹੀਂ ਲਾਉਂਦੇ ਕਿਤੇ, ਨਾ ਕਿਤੇ ਐਡ ਕਰਦੇ ਆ। ਉਹਨਾਂ ਨਾਲ ਮੈਂ ਗੱਲਬਾਤ ਕਰਨ ਲੱਗਿਆ ਸੀ, ਉਹ ਕਹਿੰਦੇ ਅਸੀਂ ਖੁਦ ਨਹੀਂ ਬੋਲਦੇ, ਇਹ ਕਦੇ ਵੀ ਖੁਦ ਬੋਲ ਕੇ ਐਡ ਨਹੀਂ ਕਰਦੇ। ਇਹਨਾਂ ਦੇ ਗੋਲਕ ਇੱਥੇ ਵੀ ਲੱਗੇ ਹੋਏ ਆ, ਸਾਹਮਣੇ ਜਿੱਦਾਂ ਹੈਗੇ ਲੱਗੇ ਹੋਏ ਅੰਦਰ, ਤੇ ਹਰੇਕ ਗੁਰੂ ਘਰ ਜਿੱਦਾਂ ਮਸਤਾਨਾ ਸਾਹਿਬ ਜਾਂ ਗੁਰੂ ਘਰਾਂ ਦੇ ਵਿੱਚ ਗੋਲਕ ਲੱਗੇ ਹੋਏ ਆ, ਤੁਸੀਂ ਉੱਥੇ ਇਹਨਾਂ ਦੀ ਸੇਵਾ ਕਰ ਸਕਦੇ ਹੋ। ਉਰੇ ਦੋ ਸੌ ਛਿਆਸੀ ਮਰੀਜ਼ ਰਹਿੰਦੇ ਹਨ ਤੇ ਤੁਸੀਂ ਉੱਪਰ ਹੈਗੇ ਮੇਰੇ ਨਾਲ ਲੱਗੇ ਦੇਖੋਗੇ, ਦੋ ਸੌ ਛਿਆਸੀ ਮਰੀਜ਼ ਨੇ। ਇਹਨਾਂ ਦੀ ਆਪਣੀ ਐਂਬੂਲੈਂਸ ਆ। ਤੁਸੀਂ ਕੈਸ਼ ਵੀ ਇਹਨਾਂ ਦੀ ਹੈਗੀ ਆ U P I I D, ਪਰ ਉਹ ਕਹਿੰਦੇ ਅਸੀਂ ਨੈੱਟ ਤੇ ਨਹੀਂ ਦਿਖਾ ਸਕਦੇ, ਉਹ ਤੁਸੀਂ ਵੀ ਨਾ ਦਿਖਾਓ। ਪਰ ਜੇ ਤੁਸੀਂ ਕੋਈ ਆਪਣੇ ਰਿਲੇਟਡ ਬੰਦਾ ਭੇਜੋਗੇ, ਉਹ ਦਿਖਾ ਸਕਦਾ। ਬਾਕੀ ਸਾਰੇ ਬੰਦੇ ਯਾਰ ਜਿੱਦਾਂ ਮਨੁੱਖਤਾ ਦੀ ਸੇਵਾ ਜਾਂ ਅਨਮੋਲ ਕਵਾਤਰਾ ਕੋਲੇ ਤਾਂ ਸਾਰੇ ਜਾਂਦੇ ਆ, ਕਿਉਂਕਿ ਉਹ ਫੇਮਸ ਬੰਦੇ ਆ। ਕੋਈ ਬੰਦਾ ਆਪਣੀ ਪ੍ਰਮੋਸ਼ਨ ਕਰਵਾਉਣ ਲਈ ਚਲੇ ਜਾਂਦਾ। ਇੱਥੇ ਵੱਧ ਤੋਂ ਵੱਧ ਹਰੇਕ ਸ਼ਹਿਰ 'ਚ ਨੇ, ਵੱਧ ਤੋਂ ਵੱਧ ਸੇਵਾ ਕਰੋ। ਜੇ ਕੋਈ ਸੰਗਰੂਰ ਤੋਂ ਲਵੇ ਲਾਉਣਾ ਮੇਰਾ ਭਰਾ, ਇਹ ਧੂਰੀ ਰੋਡ ਦੇ ਉੱਤੇ ਆ ਜਾ, ਬਾਹਰੋਂ ਦਿਖਾ ਦਾਂਗੇ ਜਾਂਦੇ। ਧੂਰੀ ਰੋਡ ਦੇ ਉੱਤੇ ਸੰਗਰੂਰ ਦੇ ਵਿੱਚ, ਸੰਗਰੂਰ ਤੋਂ ਨਿਕਲਦੇ ਆ ਜਦੋਂ ਬਾਹਰ, ਧੂਰੀ ਰੋਡ ਦੇ ਉੱਤੇ ਪੈਂਦਾ ਬਾਈ ਜੀ। ਇੱਥੇ ਆ ਕੇ ਤੁਸੀਂ ਕਰ ਸਕਦੇ ਹੋ ਸੇਵਾ। ਇੱਥੇ ਬਹੁਤ ਜ਼ਰੂਰਤ ਹੈ ਪੈਸੇ ਦੀ ਵੀ, ਮਰੀਜ਼ ਜ਼ਿਆਦੇ ਆ, ਹੈਲਪ ਘੱਟ ਆ ਇੱਥੇ। ਇੱਥੇ ਸਭ ਤੋਂ ਵੱਧ ਜੇ ਤੁਸੀਂ ਵੀ ਕਿਤੇ ਹੈਲਪ ਕਰਦੇ ਹੋ, ਆਪੋ ਆਪਣੇ ਏਰੀਆ 'ਚ ਇਹੋ ਜਿਹੀ ਜਗ੍ਹਾ ਦੇ ਵਿੱਚ ਕਰੋਗੇ। ਇੱਧਰਲੀ ਸਾਈਡ ਕੈਮਰਾ ਮੈਂ ਮੇਰਾ ਭਰਾ ਨੂੰ ਕਹੂੰ, ਸੰਗਰੂਰ ਆ ਜੀ, ਤੇ ਇੱਧਰ ਧੂਰੀ ਆ, ਜਿੱਥੇ ਆ ਗੱਡੀਆਂ ਖੜੀਆਂ ਮਿਲਣਗੀਆਂ ਤੁਹਾਨੂੰ ਜਾਂਦੇ ਨੂੰ। ਆਹ ਰਾਹ ਸੰਗਰੂਰ ਤੋਂ ਜਦੋਂ ਤੁਸੀਂ ਧੂਰੀ ਨੂੰ ਜਾਂਦੇ ਹੋ, ਖੱਬੇ ਹੱਥ ਜਾਂਦੇ ਹੋ, ਇਹ ਸੱਜੇ ਹੱਥ ਆ ਜਾਂਦੇ, ਨਿਗਾਹ ਮਾਰਿਓ। ਆਹ ਦਿਖਾ ਦੇ ਮੂਹਰੋਂ ਬ੍ਰਾਂਚ। ਇੱਥੇ ਵੱਧ ਤੋਂ ਵੱਧ ਸੇਵਾ ਕਰੋ। ਤੇ ਅੱਜ ਸਾਡਾ ਇੱਕ ਭਰਾ ਮਝੈਲ ਬਾਈ ਤੇ ਮੱਘਰ ਬੱਖੀ ਪਾੜ ਪੀ ਆਰ ਹੋਏ ਨੇ। ਮਝੈਲ ਵੀਰਾ ਕੈਨੇਡਾ ਦੇ ਵਿੱਚ ਤੇ ਮੱਘਰ ਬੱਖੀ ਪਾੜ ਮੇਰਾ ਯਾਰ ਪੁਰਤਗਾਲ ਦੇ ਵਿੱਚ। ਭਰਾਵਾਂ ਦੀ ਖੁਸ਼ੀ ਵਿੱਚ ਜਿੰਨਾ ਹੋਇਆ ਆਪਣੀ ਜੇਬ ਤੋਂ, ਕਿਉਂਕਿ ਦਾਨ ਕਰੋ ਗੁਪਤ, ਕੁਝ ਦਿਖਾ ਕੇ ਨਹੀਂ ਹੁੰਦਾ, ਜਿੰਨੀ ਆਪਣੀ ਜੇਬ ਸੀ ਆਪਾਂ ਦਾਨ ਕਰਕੇ ਗਏ ਇੱਥੇ। ਬਾਕੀ ਤੁਸੀਂ ਵੀ ਸਾਰੇ ਭਰਾ ਹੋ। ਅਸੀਂ ਡੇਢ ਕੁ ਸੌ ਬੰਦੇ ਦਾ ਸਮਾਨ ਲਿਆਏ ਸੀਗੇ, ਪਰ ਇੱਥੇ ਇਹਨਾਂ ਨੇ ਦੱਸਿਆ ਦੋ ਸੌ ਛਿਆਸੀ ਨੇ। ਕੱਲ੍ਹ ਨੂੰ ਆਪਾਂ ਦੁਬਾਰਾ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।